ਪਠਾਣ ਮਾਜਰੇ ਦਾ ਪਰਚਾ, ਬਾਨਵੇਂ ਜਿਹੜੇ ਐਮਐਲਏ ਪਹਿਲਾਂ ਗੁੰਗੇ ਬਣ ਕੇ ਬੈਠੇ ਆ, ਉਹਨਾਂ ਨੂੰ ਮੈਸੇਜ ਹੈ ਕਿ ਮਿੱਤਰੋ, ਜੇ ਤੁਸੀਂ ਦਿੱਲੀ ਦੇ ਖਿਲਾਫ ਬੋਲੋਗੇ, ਸਿਸਟਮ ਦੇ ਖਿਲਾਫ ਬੋਲੋਗੇ, ਚੱਕ ਕੇ ਐਂ ਪਰਚਾ ਕਰਾਂਗੇ। ਅੱਜ ਪੰਜਾਬ ਦੇ ਲੋਕ ਡਾਂਗਾਂ ਲੈ ਕੇ ਪਿੰਡਾਂ 'ਚ ਖੜੇ ਆ, ਸੜਕਾਂ ਤੇ ਖੜੇ ਆ। ਸਰਕਾਰ ਦਾ ਸਿਸਟਮ ਫੇਲ ਹੋ ਗਿਆ, ਪੰਜਾਬ ਤਬਾਹੀ ਦੇ ਨਾਲ ਡੁੱਬ ਰਿਹਾ। ਕਿਵੇਂ ਹੜ੍ਹਾਂ ਦੀ ਮਾਰ ਦੇ ਨਾਲ ਕੋਈ ਤਿਆਰੀ ਪਹਿਲਾਂ ਨਹੀਂ ਕੀਤੀ ਗਈ। ਝੂਠੇ ਵਾਅਦੇ ਦਾਅਵੇ ਕਿ ਢਾਈ ਸੌ ਕਰੋੜ ਦਾ ਬਜਟ ਸੀ, ਡਰੇਨਾਂ ਸਾਫ਼ ਕਰਤੀਆਂ, ਡੈਮ ਪੱਕੇ ਕਰਤੇ, ਉਹ ਖੋਖਲੇ ਵਾਅਦੇ ਨਜ਼ਰ ਆ ਰਹੇ ਆ। ਪਹਿਲਾ ਏਜੰਡਾ ਕਿ ਲੋਕਾਂ ਦਾ ਧਿਆਨ ਭਟਕਾ ਦਿਓ, ਪਠਾਣ ਮਾਜਰਾ ਬੋਲਿਆ ਤੇ ਪਠਾਣ ਮਾਜਰੇ ਤੇ ਪਰਚਾ ਕਰ ਦਿਓ, ਸਾਰਾ ਮੀਡੀਆ ਉਧਰ ਉਲਝਿਆ ਰਹੂ, ਲੋਕ ਕਹਿਣਗੇ ਜੀ ਐਮਐਲਏ ਚੱਕ ਲਿਆ, ਐਮਐਲਏ ਬੋਲਿਆ, ਤੇ ਇਹ ਹੜ੍ਹਾਂ ਵਾਲਾ ਜਿਹੜਾ ਇਹ ਇਸ਼ੂ ਹੈ ਇਹ ਦੱਬਿਆ ਜਾਊਗਾ। ਦੂਜਾ ਕਿ ਅੱਜ ਜਿਹੜੇ ਐਮਐਲਏ ਬਾਗੀ ਨੇ, ਜਿਹੜੇ ਬੋਲਣਾ ਚਾਹ ਰਹੇ ਆ, ਇਹ ਉਹਨਾਂ ਨੂੰ ਵੀ ਡਰਾਵਾ ਕਿ ਜੇ ਚੂੰ ਦੀ ਆਵਾਜ਼ ਨਿਕਲੀ ਤੇ ਤੁਹਾਨੂੰ ਜਿਹੜਾ ਐਵੇਂ ਪਰਚੇ ਤੁਹਾਡੇ ਤੇ ਕਰਾਂ, ਕਿਉਂਕਿ ਸਾਰੇ ਦਾਗੀ ਆ, ਸਾਰਿਆਂ 'ਚ ਕਮਜ਼ੋਰੀਆਂ, ਕੋਈ ਥਾਣਿਆਂ 'ਚ ਕਰਪਸ਼ਨ ਕਰੀ ਜਾਂਦਾ, ਕੋਈ ਕਿਤੇ ਕਰੀ ਜਾਂਦਾ, ਕੋਈ ਤਹਿਸੀਲਾਂ 'ਚ ਕਰੀ ਜਾਂਦਾ, ਕੋਈ ਗ੍ਰਾਂਟਾਂ 'ਚ ਕਰੀ ਜਾਂਦਾ। ਔਰ ਇਹ ਜੁਰਤ ਤੁਹਾਨੂੰ ਕਰਨੀ ਪੈਣੀ ਹੈ, ਤੁਸੀਂ ਪੰਜਾਬੀ ਹੋ। ਪੰਜਾਬ ਦੇ ਲੋਕਾਂ ਨੇ ਵਾਕਈ ਤੁਹਾਨੂੰ ਦੁਬਾਰਾ ਕਦੇ ਜ਼ਿੰਦਗੀ 'ਚ ਜਿਹੜੀ ਗਲਤੀ ਕਰ ਲਈ ਕਰ ਲਈ, ਮੈਂਬਰ ਪੰਚਾਇਤ ਕੀ, ਐਮਸੀ ਵੀ ਕੀ, ਲੋਕਾਂ ਨੇ ਤੁਹਾਨੂੰ ਸਾਰੀ ਜ਼ਿੰਦਗੀ ਮੂੰਹ ਨਹੀਂ ਲਾਉਣਾ, ਸਾਰੀ ਜ਼ਿੰਦਗੀ ਤੁਸੀਂ ਐਕਸ ਬਣ ਕੇ ਤੁਰੇ ਫਿਰੋਗੇ। ਅੱਜ ਪੰਜਾਬ ਦੇ ਹਾਲਾਤ ਕਿਵੇਂ, ਸਾਡੇ ਛੋਟਾ ਕਿਸਾਨ, ਸਾਡਾ ਮਜ਼ਦੂਰ, ਸਾਡੇ ਉਹ ਲੋਕ ਹੜ੍ਹ ਦੀ ਮਾਰ ਦੇ ਨਾਲ ਜੂਝ ਰਹੇ ਹੈ, ਪੰਜਾਬ ਡੁੱਬ ਰਿਹਾ ਹੈ। ਕਿੰਨੀਆਂ ਡਰਾਵਨੀਆਂ ਤਸਵੀਰਾਂ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਲਾਪਰਵਾਹ ਹੋ ਕੇ ਸੁੱਤੀ ਹੈ, ਕਿ ਸਿਸਟਮ ਸਿਸਟਮ ਇੰਨਾ ਮਾੜਾ ਹੋ ਗਿਆ, ਅਫਸਰਸ਼ਾਹੀ ਇੰਨੀ ਹੈਵੀ ਹੋ ਗਈ, ਦਿੱਲੀ ਦੇ ਲੋਕ ਇੰਨੇ ਹੈਵੀ ਹੋ ਗਏ ਕਿ ਭਾਈ ਜੇ ਕੋਈ ਜ਼ਬਾਨ ਖੋਲੇਗਾ, ਅਸੀਂ ਸਾਢੇ ਤਿੰਨ ਸਾਲਾਂ ਤੋਂ ਦੇਖ ਰਹੇ ਹਾਂ, ਜੇ ਕੋਈ ਪੱਤਰਕਾਰ ਬੋਲਦਾ ਚੱਕ ਕੇ ਉਹਨੂੰ ਅੰਦਰ ਕਰ ਦੋ, ਜੇ ਕੋਈ ਯੂਟਿਊਬਰ ਬੋਲਦਾ ਚੱਕ ਕੇ ਉਹਨੂੰ ਅੰਦਰ ਕਰ ਦੋ, ਜੇ ਕਾਂਗਰਸ ਦਾ ਕੋਈ ਆਪੋਜੀਸ਼ਨ ਕਾਂਗਰਸ ਬੋਲਦੀ ਹੈ ਉਹਨਾਂ ਨੂੰ ਦਬਾ ਲਓ, ਕਿਸੇ ਦੀ ਕੋਈ ਫਾਈਲ ਜਾਲੀ ਤਿਆਰ ਕਰ ਲਓ, ਕਿਸੇ ਦਾ ਕੁਝ ਤਿਆਰ ਕਰ ਲਓ। ਤੁਸੀਂ ਪੰਜਾਬ ਦੀ ਰਾਜਨੀਤੀ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਹੋ? ਤੁਸੀਂ ਤਾਂ ਕਿੰਨੇ ਸੁਪਨੇ ਵਿਖਾ ਕੇ ਸੱਤਾ ਚ ਆਏ ਸੀ, ਕਰਪਸ਼ਨ ਖਤਮ ਕਰ ਦਾਂਗੇ, ਰੰਗਲਾ ਪੰਜਾਬ ਬਣਾ ਦਾਂਗੇ। ਅੱਜ ਕਿਹੜਾ ਰੰਗਲਾ ਪੰਜਾਬ ਹੈ? ਅੱਜ ਜੇ ਮੁਰਗੀਆਂ, ਬੱਕਰੀਆਂ ਤੇ ਕੱਦੂ ਦੇ ਵਾਲੇ ਜਿਹੜਾ ਬਿਆਨ ਮੁੱਖ ਮੰਤਰੀ ਨੇ ਦਿੱਤਾ ਸੀ, ਉਹਦੇ ਤੇ ਵੀ ਸਵਾਲ ਪੁੱਛਦੇ ਪੱਤਰਕਾਰ, ਤੇ ਮੁੱਖ ਮੰਤਰੀ ਸਾਹਿਬ ਦਾ ਕੀ ਮੈਸੇਜ ਹੁੰਦਾ ਹੈ? ਜਾਗੋ ਮੁੱਖ ਮੰਤਰੀ ਸਾਹਿਬ, ਜਾਗੋ। ਇਹ ਕੀ ਸਮਝ ਨਹੀਂ ਆ ਰਹੀ ਕਿ ਕਿਵੇਂ ਕਹਿੰਦੇ ਵੀ ਪੰਜਾਬ ਪੁਲਿਸ ਗਈ, ਕਿਉਂਕਿ ਪਠਾਣ ਮਾਜਰਾ ਹਰਿਆਣੇ ਸੀ, ਹਰਿਆਣੇ ਫੜਨ ਗਏ, ਕਿ ਇਲੀਗਲ ਫੜਿਆ ਨਹੀਂ ਫੜਿਆ, ਉਹ ਕਾਨੂੰਨੀ ਪ੍ਰਕਿਰਿਆ ਉਹ ਅੱਗੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਪਰਚਾ ਸਹੀ ਜਾਂ ਗਲਤ ਹੈ। ਕਿਉਂਕਿ ਕਿਵੇਂ ਜਦੋਂ ਹੀ ਉਹ ਬੋਲਦੇ ਆ ਰਾਤ ਦੇ ਦਸ ਵਜੇ ਪਰਚਾ ਦਰਜ ਕੀਤਾ ਜਾਂਦਾ, ਉਹਨਾਂ ਦਾ ਨਿੱਜੀ ਕੋਈ ਮਸਲਾ ਹੋ ਸਕਦਾ, ਜੇ ਕਿਸੇ ਨੇ ਗਲਤ ਕੀਤਾ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਪਰ ਪ੍ਰੋਬਲਮ ਸਿਚੁਏਸ਼ਨ ਤੇ ਹੈ ਕਿ ਅੱਜ ਪੰਜਾਬ ਤਾਂ ਡੁੱਬ ਰਿਹਾ ਹੈ ਤੇ ਤੁਸੀਂ ਕਿਹੜਾ ਤਮਾਸ਼ਾ ਲਾ ਕੇ ਬੈਠੇ ਹੋ, ਤੁਸੀਂ ਕਿਹੜਾ ਕੀ ਲੋਕਾਂ ਨੂੰ ਦਿਖਾ ਰਹੇ ਹੋ? ਔਰ ਅੱਜ ਤੁਸੀਂ ਤੁਹਾਨੂੰ ਜਾਗਣਾ ਪੈਣਾ ਜਿਹੜੇ ਐਮਐਲਏ ਹੋ, ਤੁਸੀਂ ਮੂਰਤੀਆਂ ਨਾ ਬਣੋ। ਅੱਜ ਪੰਜਾਬ ਦੇ ਲੋਕ ਬਹੁਤ ਦੁਖੀ ਹੈ ਇਸ ਸਰਕਾਰ ਤੋਂ, ਕਿਸੇ ਦਾ ਕੋਈ ਕੰਮ ਨਹੀਂ ਹੁੰਦਾ। ਸਾਰੇ ਦਿੱਲੀ ਦੇ ਲੋਕ ਆ ਕੇ, ਦਿੱਲੀ ਦੇ ਲੋਕ ਚੇਅਰਮੈਨ ਬਣਾ ਤੇ ਦਿੱਲੀ ਦੇ ਲੋਕ ਆ ਕੇ ਪੰਜਾਬ 'ਚ ਕੰਟਰੋਲ ਕਰ ਰਹੇ ਆ। ਤੁਸੀਂ ਲੋਕਾਂ 'ਚ ਰਹਿਣਾ, ਲੋਕਾਂ 'ਚ ਰਹਿਣ ਜੋਗੇ ਰਹਿ ਜਾਓ, ਸਿਸਟਮ ਖਿਲਾਫ ਬੋਲੋ। ਜੇ ਨਾ ਬੋਲੋਗੇ ਤਾਂ ਤੁਹਾਨੂੰ ਤੁਹਾਡਾ ਹਾਲਾਤ ਇਹ ਜਿਹੜੇ ਹਾਲ ਹੈ, ਹਾਲ ਸਾਰਿਆਂ ਦਾ ਪਠਾਨ ਮਾਜਰੇ ਵਾਲਾ ਹੋਣਾ ਹੈ। ਪਰ ਜੇ ਅੱਜ ਟਾਈਮ ਨਾਲ ਬੋਲੋਗੇ ਤਾਂ ਸ਼ਾਇਦ ਪੰਜਾਬ ਬਚ ਜੂਗਾ, ਸ਼ਾਇਦ ਪੰਜਾਬ ਦੇ ਲੋਕ ਕੋਈ ਦਸ ਪਰਸੈਂਟ ਤੁਹਾਡੇ ਤੇ ਰਹਿਮ ਕਰ ਦੇਣਗੇ।